ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਭਾਈ ਸਵਾਗਤ ਹੈ ਜੀ।
ਚਲੋ, ਵਪਾਰ ਕਰਦੇ ਜੀ?
ਹਾਂਜੀ।
ਬਹੁਤ ਟਾਈਮ ਹੋ ਗਿਆ ਕਰਦੇ ਨੂੰ।
ਹਾਂਜੀ।
ਗਾਈਆਂ ਕਰਦੇ, ਮੱਝਾਂ ਦਾ ਨਿਕਲ?
ਮੱਝਾਂ ਦਾ ਵੀ, ਗਾਈਆਂ ਦਾ ਵੀ।
ਸਾਰਾ ਮਿਕਸ ਹੀ ਕਰਦੇ ਆ।
ਹਾਂਜੀ।
ਚਲੋ, ਕਿੰਨੇ ਗਾਵਾਂ ਵੀਰ ਜੀ ਅੱਜ?
ਗਾਈਆਂ ਚਾਰ ਜੀ।
ਚਲੋ, ਬੋਲੋ ਫਿਰ ਇਹਦੇ ਬਾਰੇ। ਇਹ ਸੂਆ ਜੀ?
ਭਾਈ, ਤੀਜਾ ਸੂਆ ਜੇ।
ਸੂਣੀ ਆ?
ਹਾਂਜੀ।
ਠੀਕ ਆ।
ਤੇ ਦੁੱਧ ਕਰੂ 15-16 ਕਿਲੋ ਭਾਈ।
ਕਿੰਨਾ ਦੁੱਧ ਕਰੂਗੀ? 15-16 ਕਿਲੋ।
ਹਾਂਜੀ।
ਤੋਰੋ ਜੀ, ਤੋਰੋ, ਲੰਮੇ ਤੋਰੋ।
ਸਾਈਕਲ ਜਿਹਾ ਪਰੇ ਕਰਿਓ।
ਆ ਕਰ ਲਓ ਵੀਰ ਜੀ ਮਾੜਾ।
ਕਰੇ ਭਾਈ ਅੱਗ ਬਾਲ।
ਲਓ ਜੀ, ਦੇਖੋ, ਆ ਦੇਖੋ, ਹਜੇ ਲੈ ਜਾਓ ਟਾਈਮ ਹਨਾ?
ਹਾਂਜੀ, ਲੈ ਜਾਣਾ, 10-12 ਦਿਨ ਲੈ ਜੂਗੀ।
ਟਾਈਮ ਲੈ ਜਾਓ। ਬਸ ਠੀਕ ਆ, ਆ ਜਾਓ, ਘੁਮਾਓ। ਬਸ ਠੀਕ। ਥਣ ਥੁਣ ਓਕੇ ਜੀ?
ਹਾਂਜੀ, ਓਕੇ ਭਾਈ।
ਠੀਕ ਹੈ ਵੀਰ। ਹਾਂਜੀ।
ਹਾਂਜੀ।
ਜੈ ਜੀ।
55,000।
ਕਰ ਦੋ ਮਾਣ ਤਾਣ ਹੋਰ।
50 ਹੀ ਦੇ ਦਾਂਗੇ।
ਹੋਰ ਹੋ ਜਾਊਗਾ?
ਕਰ ਦਾਂਗੇ।
ਕਿੰਨਾ?
ਹੋਰ ਹਜ਼ਾਰ ਕਰ ਦਾਂਗੇ। ਚੱਲ ਸਾਢੇ ਰਵਾਜ ਦੇ ਦਾਂਗੇ। 45,000 ਦੀ ਦੇ ਦਾਂਗੇ।
ਪਰਿਵਾਰ ਹੁਣ ਪਾ ਇੱਥੇ ਕਿਸੇ ਨੂੰ ਕੀ ਪਤਾ ਰਿਵਾਜ ਕਿੰਨਾ ਹੋਊਗਾ।
ਉਹ ਭਾਜੀ ਕਹਿਣ ਡਿਆ। ਹਾਂ।
ਚਲੋ ਕੋਈ ਨਹੀਂ, ਠੀਕ ਆ।
ਆਹ ਪਹਿਲੇ ਵੱਛੀ ਇਹ ਦੋ ਦੰਦ ਜੇ।
ਆਹਾ, ਇਹ ਦੋ ਦੰਦ ਦਾ?
ਹਾਂਜੀ।
ਪਹਿਲਾ ਸੂਆ।
ਹਾਂਜੀ।
ਆ ਜਾਓ। ਗੱਭਣ ਹੀ ਹਨਾ?
ਗੱਭਣ ਜੀ।
ਆਉਂਦਾ ਨਾ ਭਾਸ਼ਾ ਵਪਾਰੀਆਂ ਵਾਲੀ ਲੋਕਾਂ ਨੂੰ ਸਿੱਖ ਜਾਣ।
ਆ ਪਰ ਉਹ ਤਾਂ ਹੀ ਹੈ ਨਾ, ਪਰ ਆਦਤ ਪਈ ਨਹੀਂ ਜਾਂਦੀ ਗਾਂਹ ਫਿਰ।
ਪਵਾਣਾ ਤਾਂ ਇਹ।
ਇਹ YouTube ਵਾਲੇ ਨਹੀਂ ਪਤਾ ਲੱਗਦਾ ਕਈਆਂ ਨੂੰ ਬਈ। ਆ ਜਾਓ, ਲੈ ਜਾਓ ਟਾਈਮ ਨਾ ਜੀ ਇਹ ਵੀ।
ਇਹ ਲੈ ਜਾਣੇ 10 ਦਿਨ ਜੇ ਭਲਾ ਭੁਲਾ ਚ ਜੇ।
ਵੈੜ ਸੋਹਣੀ ਹੋ ਨਾ।
ਹਾਂਜੀ।
ਠੀਕ ਆ। ਹਾਂਜੀ।
ਇਹਦਾ ਮੁੱਲ ਭਾਈ 45,000 ਦੇ।
ਇਹ ਕਿੰਨੇ ਦੀ?
40,000 ਦੀ ਦੇ ਦਾਂਗੇ।
ਹੋਰ ਹੋ ਜਾਊਗਾ?
2000 ਛੱਡ ਦਾਂਗੇ।
ਜਾਣ ਦੋ, ਲਿਆਓ ਪਰਲੀ।
ਇਹ ਭਾਈ ਤੋਕੜ ਦੇ ਦੁੱਧ 8 ਕਿਲੋ ਜੇ ਕੋ।
ਗੱਭਣ ਹੈ ਨਹੀਂ?
ਗੱਭਣ ਬਣੀ ਹੈਗੀ, ਕਹਿ ਨਹੀਂ ਸਕਦੇ।
ਖਾਲੀ ਗਈ ਆਪਾਂ ਨਾ।
ਹਾਂਜੀ।
ਹਾਂ ਠੀਕ, ਲਿਆਓ।
ਇਹ ਵੀ ਪਹਿਲਾਂ ਜੇ।
8 ਕਿਲੋ ਦੁੱਧ, ਪਹਿਲਾ ਸੂਆ ਜੀ?
ਹਾਂਜੀ।
ਲੋ ਜੀ, ਪਹਿਲਾ ਸੂਆ, 8 ਕਿਲੋ ਦੁੱਧ ਆ ਤੇ ਖਾਲੀ ਸਮਝ ਕੇ ਲੈ ਕੇ ਜਾਇਆ ਜੀ। ਦੇਖੋ, ਚੁਆ ਚੂ ਵਧੀਆ।
ਜਵਾਬ ਸਮਾ ਠੰਡੀ ਬੜੀ ਜੀ।
ਬਸ ਠੀਕ ਆ।
ਏਦਾਂ ਹੀ ਭਾਵੇਂ ਬਹਿ ਥੱਲੇ, ਕੋਈ ਨਿਆਣੇ ਦੀ ਨੀ ਭਾੜੇ ਦੀ ਲੋੜ।
ਹਾਂ, ਬਸ ਠੀਕ ਆ। ਆ ਜਾਓ, ਲਿਆਓ ਲਿਆਓ। ਹਾਂਜੀ ਫਿਰ ਭਾਜੀ।
ਇਹਦਾ ਮੁੱਲ ਭਾਈ 25,000।
ਇਹਦੇ ਹੋਰ ਛੱਡੋ।
ਹਾਂਜੀ, ਚੱਲ 23 ਦੇ ਦਾਂਗੇ।
ਨਹੀਂ, ਹੋਰ ਛੱਡੋ।
ਚੱਲ 20 ਦੀ ਪੂਰੇ ਦੇ ਦਾਂਗੇ।
ਦੋ ਹੀ ਹੋਰ ਛੱਡ ਦੋ।
ਨਹੀਂ, ਦੋ ਨਹੀਂ ਛੱਡੀਏ।
ਲੈ ਜਾਣ ਦੋ, ਜਾਣ ਦੋ, ਜਾਣ ਦੋ।
ਚੱਲ ਹੋ ਗਈ।
ਤੇ ਆਹ?
ਇਹ ਭਾਜੀ 20 ਕੁ ਦਿਨ ਲੈਂਦੀ ਗਾਂ ਕੱਚੀ ਜੀ।
ਸੂਆ?
ਸੂਆ ਦੂਜਾ।
ਦੂਜਾ ਸੂਆ। ਚਲੋ ਵੱਧ ਵੀ ਲੈ ਜਾ ਸਕਦੇ ਕਿ ਨਹੀਂ?
ਹਾਂਜੀ, ਵੀ ਵੱਧ ਵੀ ਖੜ ਸਕਦੀ ਉੱਤੇ ਵੀ ਜਿਹੜੇ ਦਿਨ।
ਹਾਂ, ਲੋ ਜੀ, ਵੇਖੋ ਕਰਾ ਦੇ। ਆ ਜਾਓ।
ਲਾਸਟ ਹੀ ਆ।
ਹਾਂਜੀ।
ਜਾਣ ਦੋ ਫਿਰ। ਹਾਂਜੀ।
ਇਹਦਾ 40,000 ਜੀ।
40,000।
ਹਾਂਜੀ। 35,000 ਦੇ ਦਾਂਗੇ।
ਜਾਣ ਦੇ, ਕੋਈ ਗੱਲ ਲਾਸਟ ਵੀ ਜਾਣ ਦੋ।
ਉਹ ਨਹੀਂ ਯਾਰਾ, ਚੱਲ ਦੋ ਘੱਟ ਦੇ ਦੇ।
ਆ ਜਾਓ, ਚਲੋ ਜੀ। ਚਲੋ ਬਸ ਆਹੀ ਪਸ਼ੂ ਆ।
ਹਾਂਜੀ।
ਚਲ ਆ ਜਾਓ। ਹੋਰ?
ਵਧੀਆ ਜੀ।
ਬੋਲੋ ਨੰਬਰ।
8427506237।
ਇੱਕ ਵਾਰੀ ਫਿਰ ਬੋਲੋ।
8427506237।
ਪਿੰਡ?
ਮੈਸਮਪੁਰ ਕਲਾਂ।
ਜ਼ਿਲ੍ਹਾ?
ਅੰਮ੍ਰਿਤਸਰ।
ਤਹਿਸੀਲ ਬਾਬਾ ਬਕਾਲਾ।
ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।